ਮਾਂ ਕਰ ਸ਼ੁਰੂ, ਬਹਿ ਜਾ ਇੱਥੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਆਪਣੇ YouTube channel
Mr and Mrs Bassi ਤੇ।
Bassi ਤੇ।
ਮੈਂ ਨਹੀਂ ਨਹੀਂ ਮੈਂ
ਮੈਂ ਹੋ ਗਿਆ ਕਮਜ਼ੋਰ, ਦੇਖੋ ਕਿੰਨਾ ਕਮਜ਼ੋਰ ਹੋ ਗਿਆ ਪਰਨੀਤ।
ਹੋ ਕੀ ਗਿਆ, ਪਹਿਲਾਂ ਵੀ ਕਮਜ਼ੋਰ ਹੀ।
ਹਾਂ, ਪਹਿਲਾਂ ਕਿਹੜਾ ਕਿਤੇ ਮੋਟਾ ਸੀ ਨਾ।
ਮੈਂ
ਜਦੋਂ ਵੀ ਮਾੜਾ ਜਿਹਾ ਮੋਟਾ ਹੁੰਦਾ ਨਾ, ਕਹਿੰਦੇ ਮਾਂ ਦੀ ਨਜ਼ਰ ਲੱਗ ਜਾਂਦੀ। ਤੇ ਮੈਂ ਆਪਣੇ ਦਿਲ 'ਚ ਕਹਿੰਦੀ ਕਿੰਨਾ ਸੋਹਣਾ ਲੱਗ ਰਿਹਾ ਮੇਰਾ ਪੁੱਤ, ਹਨਾ। ਕਹਿੰਦੇ ਜਿਹੋ ਜਿਹੇ ਮਰਜ਼ੀ ਹੋਣ ਜਵਾਕ ਆਪਣੇ, ਹਨਾ, ਮਾਂ ਨੂੰ ਤਾਂ ਸੋਹਣੇ ਲੱਗਦੇ ਨੇ ਨਾ, ਕਿ ਨਹੀਂ? ਆਹ, ਲੱਗ ਗਈ ਲਿਪਸਟਿਕ।
ਉਹ ਲਿਪਸਟਿਕ ਲਾ ਲਈ।
ਤੇ ਟਾਈਮ ਹੋ ਗਿਆ ਜੀ ਸ਼ਾਮ ਦੇ ਸਾਢੇ ਤਿੰਨ ਵਜੇ ਦਾ। ਤੇ ਤੁਹਾਨੂੰ ਪਤਾ ਹੀ ਜਿਵੇਂ ਵੀ ਸਾਰੇ ਜਾਣੇ ਬਿਮਾਰ ਚੱਲ ਰਹੇ ਆ। ਆਹ ਦੇਖੋ, ਨਾਲ ਤੁਹਾਨੂੰ ਡੈਮੋ ਵੀ ਦੇਣ ਦੇ ਵੀ ਖੰਘ ਲੱਗੀ ਹੋਈ ਸਾਰਿਆਂ ਨੂੰ। ਤੇ ਫਤਿਹ ਸਿੰਘ ਸਾਡਾ ਸੌਂ ਗਿਆ, ਇਹਨਾਂ ਨੂੰ ਅੱਜ ਛੁੱਟੀ ਸੀ ਕਿਉਂਕਿ ਇਹਨਾਂ ਦੇ ਪੇਪਰ ਨੇ। ਤੇ ਇੱਕ ਪੇਪਰ ਇੱਕ ਛੁੱਟੀ, ਇੱਕ ਪੇਪਰ ਇੱਕ ਛੁੱਟੀ। ਮੇਰੇ ਪੁੱਤ ਦੇ ਮੁੱਛਾਂ ਆ ਗਈਆਂ ਨੀ, ਮਾਂ ਸਦਕੇ ਜਾਏ ਨੀ ਕਿਤੇ। ਤੇ ਭਾਈ
ਤੇ ਅੱਜ ਅਸੀਂ ਰੁਕ ਜਾਓ, ਅੱਜ ਅਸੀਂ ਫਰੰਟ ਵਾਲੇ ਕੈਮਰਾ ਸ਼ੂਟ ਕਰ ਰਹੇ ਹਾਂ।
ਹਾਂ, ਫਰੰਟ ਵਾਲੇ ਕੈਮਰਾ ਸ਼ੂਟ ਕਰ ਰਿਹਾ। ਤੇ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਭਾਈ, ਬਾਕੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਗਰ ਦੀ ਵਹੁਟੀ ਲੱਭ ਗਈ। ਸਾਗਰ ਵੀ ਲੱਭ ਗਿਆ ਤੇ ਸਾਗਰ ਦੀ ਵਹੁਟੀ ਵੀ ਲੱਭ ਗਈ, ਤਾਂ ਥੋੜੀ ਜਿਹੀ ਟੈਨਸ਼ਨ ਘਟ ਗਈ ਆਪਣੀ, ਹਨਾ।
ਅਮਨ ਨੇ ਵਿਚਾਰੀ ਨੇ ਬਹੁਤ ਉਹ ਕੀਤਾ,
ਬਹੁਤ ਕੀ ਕੀਤਾ,
ਵੀਡੀਓ ਬਹੁਤ ਜ਼ਿਆਦਾ ਮੈਂ ਵਾਇਰਲ ਕਰਤੀ ਅਮਨ ਨੇ ਵੀਡੀਓ।
ਸਾਗਰ ਦੀ ਵਹੁਟੀ ਲੱਭ ਗਈ।
ਵਿਚਾਰੀ ਸਾਗਰ ਦੀ ਵਹੁਟੀ ਅਮਨ ਦੇ ਉਹਦੇ ਨਾਲ ਨਿਕਲੀ ਆ, ਸਹਿਯੋਗ ਨਾਲ।
ਹਾਂ, ਤੇ ਜੇ ਮੈਂ ਉਹ ਵੀਡੀਓ ਨਾ ਪਾਉਂਦੀ ਤੇ ਮੈਨੂੰ ਲੱਗਦਾ ਵੀ ਸਾਗਰ ਦੀ ਵਹੁਟੀ ਨੂੰ ਸਾਹਮਣੇ ਨਹੀਂ ਸੀ ਆਉਣਾ ਹੈਗਾ ਕੈਮਰੇ ਤੇ, ਤੇ ਉਹ ਇੱਕ ਗੁੰਮਨਾਮ ਹੀ ਰਹਿ ਜਾਣਾ ਸੀ, ਹਨਾ।
ਹਾਂ,
ਤੇ ਵਾਕਈ ਇੱਕ ਚੀਜ਼ ਮੈਂ ਦੇਖੀ ਯਾਰ, ਲਾਈਫ ਦੇ ਵਿੱਚ ਕੋਈ ਪਤਾ ਨਹੀਂ ਕਦੋਂ ਕੀ ਬਣ ਜੇ, ਹਨਾ। ਉੱਨੀ ਸਾਲਾਂ ਬਾਅਦ ਕੁੰਦਰੋਂ ਗਾਣਾ ਇੰਨਾ ਜ਼ਿਆਦਾ ਵੀ ਮਸ਼ਹੂਰ ਹੋ ਗਿਆ ਕਿ ਨਹੀਂ।
ਸਹੀ ਗੱਲ ਹੈ।
ਆਪਾਂ ਕਈ ਵਾਰ ਕੋਈ ਕੰਮ ਕਰਦੇ ਤਾਂ ਆਪਾਂ ਕਹਿੰਦੇ ਹਾਂ ਵੀ ਸਾਡਾ ਵੀ ਸਾਡੀ ਆਹ ਚੀਜ਼ ਚੱਲੀ ਨਹੀਂ, ਜਾਂ ਸਾਡਾ ਅਸੀਂ ਕੋਈ ਬਿਜ਼ਨਸ ਸ਼ੁਰੂ ਕੀਤਾ ਉਹ ਚੱਲਿਆ ਨਹੀਂ ਹੈਗਾ। ਕੋਈ ਪਤਾ ਨਹੀਂ ਲਾਈਫ ਦੇ ਵਿੱਚ ਕਦੋਂ ਕੀ ਹੋ ਸਕਦਾ। ਤੇ ਇਸ ਕਰਕੇ ਲੱਗੇ ਰਹੋ, ਮਿਹਨਤ ਕਰਦੇ ਰਹੋ, ਕਦੀ ਨਾ ਕਦੀ ਤਾਂ ਹਨਾ ਵੀ ਤੁਹਾਡੀ ਵੀ ਵਾਰੀ ਆਉਣੀ, ਆਪਣੀ ਵਾਰੀ ਆਉਣੀ ਹੈ।
ਹੂੰ, ਕਾਮਯਾਬੀ ਮਿਲੂਗੀ।
ਤੇ ਤੁਸੀਂ ਸੋਚ ਕੇ ਦੇਖੋ ਵੀ ਕਿੰਨਾ ਪੁਰਾਣਾ ਗਾਣਾ ਸੀ, ਮੈਂ ਤਾਂ ਅਸੀਂ ਉਦੋਂ ਛੋਟੇ ਛੋਟੇ ਸੀ ਜਦੋਂ ਇਹ ਗਾਣਾ ਆਇਆ ਸੀ, ਹਨਾ।
ਹੂੰ।
ਤੇ ਅੱਜ ਉਹ ਕਿੰਨਾ ਗਾਣਾ ਮਸ਼ਹੂਰ ਹੋ ਗਿਆ, ਕਿਉਂਕਿ ਉਸ ਟਾਈਮ ਸੋਸ਼ਲ ਮੀਡੀਆ ਜ਼ਮਾਨਾ ਸ਼ਾਇਦ ਨਹੀਂ ਸੀ ਹੈਗਾ, ਬਸ ਇਹਦਾ ਟੀਵੀ ਵਗੈਰਾ ਤੇ ਚੱਲਦਾ ਹੁੰਦਾ ਸੀ ਗਾਣਾ, ਜਾਂ ਕਿਸੇ ਦੇ ਘਰੇ ਕੈਸਟਾਂ ਜਾਂ ਡੈਕ ਦੀਆਂ ਰੀਲਾਂ ਚੱਲਦਾ ਹੁੰਦਾ ਸੀ। ਤੇ ਅੱਜ ਤੁਸੀਂ ਦੇਖੋ ਕਿਤੇ ਇੰਸਟਾਗ੍ਰਾਮ ਤੇ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਕੱਲ੍ਹ ਦਾ ਸਾਡੇ ਵਲੋਗਾਂ 'ਚ ਵੀ ਸਾਗਰ ਦੀ ਵਹੁਟੀ ਹੋਈ ਪਈ ਹੈ। ਤੇ ਹੁਣ ਆਪਾਂ ਬਣਾਈ ਚਾਹ, ਮੈਂ ਨਹੀਂ ਬਣਾਈ, ਗਗਨ ਨੇ ਬਣਾਈ। ਮੇਰੀ ਹਾਲਤ ਬੜੀ ਜ਼ਿਆਦਾ ਖਰਾਬ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ। ਤੇ ਬਸ ਹੁਣ ਵੀ ਸਵੇਰੇ ਮੈਂ ਕੁਛ ਨਹੀਂ ਕੀਤਾ, ਬਸ ਰੋਟੀ ਰਾਟੀ ਖਾ ਕੇ ਤੇ ਬੱਚਿਆਂ ਨੂੰ ਬਸ ਮਾੜਾ ਮੋਟਾ ਬੈਠੀ ਤੇ ਵੇਖੀ ਗਈ, ਰੋਕੀ ਗਈ, ਟੋਕੀ ਗਈ। ਤੇ ਹੁਣ ਗਗਨ ਨੇ ਚਾਹ ਬਣਾਈ। ਤੇ ਹੁਣ ਬਾਜ਼ਾਰ ਵੀ ਜਾਣਾ, ਪਰ ਸਰੀਰ ਕਹਿੰਦਾ ਵੀ ਨਹੀਂ ਜਾਣਾ ਕਿਸੇ ਪਾਸੇ, ਤੇ ਜੇ ਬਾਜ਼ਾਰ ਨਾ ਗਈ ਤੇ ਅੱਜ ਵਾਲੇ ਕੰਮ ਨਹੀਂ ਹੋਣੇ। ਆ ਗਿਆ ਸੌਂ ਕੇ ਉੱਠ ਕੇ ਆ ਗਿਆ। ਤੇ ਹੁਣ ਇਹਨੇ ਕਿੰਨਾ ਚਿਰ ਮੂੰਹ ਖੁੱਲ੍ਹਾ ਰੱਖਣਾ ਪਹਿਲਾਂ, ਫਿਰ ਜਦੋਂ ਸੁੱਕ ਜਾਣਾ ਫਿਰ ਇਹਨੇ ਬੰਦ ਕਰ ਲੈਣਾ।
ਸ਼ੇਰ ਆ ਗਿਆ ਸਾਡਾ ਸ਼ੇਰ।
ਕੀ ਦੇਖ ਰਹੇ ਹੋ, ਕੀ ਸੋਚ ਰਹੇ ਹੋ? ਦਿਨ ਸੁਸਤੀ ਜਿਹੇ ਵਾਲੇ ਹੋ ਗਏ।
ਆ ਅੱਠ ਮਹੀਨਾ ਏਦਾਂ ਹੀ ਲੰਘਣਾ।
ਆ ਰਹੀ ਹੈ। ਹੂੰ, ਫੇਰ ਸੋ ਗਿਆ
ਗੱਲ ਹੈ ਕੋਈ ਇਹ? ਹੈ ਗੱਲ ਹੈ ਕੋਈ ਇਹ?
ਬਈ। ਇਹਨੂੰ ਦੇਖੋ ਯਾਰ, ਇਹਦਾ ਇਹਦਾ ਕੀ ਬਣੂਗਾ ਇਹਦਾ? ਉਰੇ ਬੈਠਾ ਬਾਹਰ ਜ- ਜਮੀ ਬੂਹੇ 'ਚ। ਸਾਰੇ ਅੰਦਰ ਆਪਦਾ ਕੰਮ ਕਰਨੇ, ਇਹ ਉਰੇ ਇਕੱਲਾ ਜਾਣਾ। Hello guys, welcome to my channel Mister Missus Bassi. Hi,
ਇਹ ਕੀ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ।
ਸਿਆਣਾ ਹੋ ਗਿਆ ਮੇਰਾ ਪੁੱਤ, ਪਰ ਨਿਆਣਿਆਂ ਲੱਛਣ ਨਹੀਂ ਗਏ ਹੈਗੇ ਨਾ। ਹੂੰ ਤੇਰੇ ਨਹੀਂ, ਕਿਉਂ ਨਹੀਂ?
ਸਹੀ ਗੱਲ ਇਹਦੇ ਹਨਾ, ਇਹਦੇ ਹਾਂ। ਨਹੀਂ ਨਹੀਂ, ਆ ਦੇਖੋ। ਹੋਰ ਸਾਰੇ ਦੱਸੋ ਕਿਵੇਂ ਹੋ? ਠੀਕ ਹੋ ਸਾਰੇ? ਬਾਏ।
Bye, take care.
ਮੇਰੀ ਮੰਮਾ ਨਾਲ ਗੱਲ ਕਰੋ।
ਉਹ ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ ਤੇ ਬਾਜ਼ਾਰੋਂ ਆਪਾਂ ਆ ਗਏ ਵਾਪਸ। ਅੱਜ ਬਸ ਕੱਪੜੇ ਡਾਈ ਡੂਈ ਵਾਸਤੇ ਫੜਾਉਣੇ ਸੀ, ਬਸ ਵਰਕ ਵਰਕ ਵਾਸਤੇ ਦੇਣੇ ਸੀ, ਉਹ ਫੜਾ ਕੇ ਆ ਗਏ ਫਟਾਫਟ। ਤੇ ਹੁਣ ਆ ਕੇ ਦਾਲ ਧਰੀ ਮੋਠਾਂ ਦੀ, ਕਿਉਂਕਿ ਬਾਸੀ ਫੈਮਿਲੀ ਵੀ ਆ ਰਹੀ ਹੈ ਸਾਰੀ, ਆ ਸਾਰੀ ਬਾਸੀ ਫੈਮਿਲੀ ਇਕੱਠੀ ਹੋ ਰਹੀ ਹੈ। ਤੇ ਹੁਣ ਨਾਲ ਮੇਰਾ ਦਿਲ ਕਰਨ ਡਿਆ ਸੀ, ਕੱਲ ਪਰਸੋਂ ਦਾ ਪਤਾ ਨਹੀਂ ਕੀ ਜਿੱਦਾਂ ਦਾ ਜ਼ੁਕਾਮ ਹੋਇਆ, ਮਿੱਠਾ ਖਾਣ ਨੂੰ ਦਿਲ ਕਰੀ ਜਾਂਦਾ। ਤੇ ਸੋਚਿਆ ਵੀ ਕਿਉਂ ਨਾ ਗੁੜ ਵਾਲੇ ਚੌਲ ਬਣਾਈਏ। ਤੇ ਕੱਲ ਆਪਾਂ ਗੁੜ ਲਿਆਂਦਾ ਸੀ ਅ ਭਰਾਵਾਂ ਦੇ ਘਲਾੜ ਤੋਂ, ਤੇ ਮੈਂ ਉਹਨਾਂ ਨੂੰ ਹੱਸਣ ਲੱਗ ਗਈ, ਮੈਂ ਵੀਰੇ ਤੁਹਾਡੇ ਘਲਾੜ ਦਾ ਨਾਂ ਹੈਗਾ ਭਰਾਵਾਂ ਦਾ ਘਲਾੜ ਤੇ ਸਾਡੇ ਬੁਟੀਕ ਦਾ ਨਾਂ ਹੈਗਾ ਭੈਣਾਂ ਦਾ ਬੁਟੀਕ। ਤੇ ਗੁੜ ਬੜਾ ਵਧੀਆ ਸੀ ਤੇ ਚਾਹ ਵੀ ਸਵੇਰੇ ਗੁੜ ਦੀ ਬਣਾਈ ਆਪਾਂ ਨੇ। ਤੇ ਅੱਜ ਹੁਣ ਆਪਾਂ ਚੌਲ ਬਣਾਉਂਦੇ ਆ, ਕਾਫੀ ਦਿਨ ਹੋ ਗਏ ਚੌਲ ਹਨਾ ਕਰ ਵਾਹਵਾ ਦੇਰ ਹੋ ਗਿਆ ਹੁਣ ਗੁੜ ਚੌਲ ਨਹੀਂ ਬਣਾਏ ਆਪਾਂ ਨਾ
ਕਿਹੜੇ ਚੌਲ ਨੀ ਬਣਾਏ?
ਗੁੜ ਵਾਲੇ ਹਨਾ, ਵਾਹਵਾ ਚਿਰ ਹੀ ਹੋ ਗਿਆ, ਪਤਾ ਨਹੀਂ ਚੇਤਾ ਹੀ ਨਹੀਂ।
ਹਾਂ, ਗੁੜ ਦੇ ਬਣਾਏ ਦੂਜੇ ਨੇ ਵੀ ਬਣਾਏ।
ਤੇ ਮੈਂ ਸੋਚਿਆ ਅੱਜ ਮੈਂ ਬਣਾ ਹੀ ਲਵਾਂ ਥੋੜਾ ਜਿਹਾ, ਨਾਲੇ ਸਾਰੇ ਨੂੰ ਜਿਵੇਂ ਖੰਘ ਲੱਗੀ ਹੋਈ ਹੈ ਵੀ ਉਹ ਠੀਕ ਹੋ ਜਾਏਗੀ ਸਾਰਿਆਂ ਨੂੰ। ਪਨੀਰ ਜੈਮੋ ਖੰਘ ਲਈ ਬਣਾਉਣਾ ਸੀ। ਮੈਂ ਚੌਲ ਕਾੜਾ ਥੋੜੇ।
ਬੋਲੋ।
ਮੌਸਮ ਦਾ ਵੀ ਦੁਨੀਆ ਵਾਂਗੂ ਕੋਈ ਨਹੀਂ ਪਤਾ ਹੈਗਾ, ਕਦੀ ਕੁਛ ਕਦੀ ਕੁਛ ਹੈ। ਕਦੀ ਤਾਂ ਐਂ ਗਰਮੀ ਲੱਗਣ ਲੱਗ ਜਾਂਦੀ ਹੈ, ਕਦੀ ਐ ਇੱਕਦਮ ਠੰਡ ਲੱਗਣ ਲੱਗ ਜਾਂਦੀ ਹੈ। ਇੰਨਾ ਨੇ ਬਿਮਾਰ ਕਰਤਾ ਨਾ ਮੌਸਮ ਨੇ ਸਾਰਿਆਂ ਨੂੰ। ਜਿਹਦਾ ਵੀ ਫੋਨ ਆਉਂਦਾ ਸਭ ਦਾ ਹੀ ਪਹਿਲਾਂ ਖੰਘ ਦੀ ਆਵਾਜ਼ ਆਉਂਦੀ ਤੇ ਫੇਰ ਗੱਲ ਸ਼ੁਰੂ ਕਰਦੇ ਨੇ। ਤੇ ਸਾਰਿਆਂ ਦਾ ਇਹੀ ਹਾਲ ਹੋਇਆ ਪਿਆ ਏ, ਜਿੰਨਾ ਮਰਜ਼ੀ ਬਚ ਲਓ ਫੇਰ ਵੀ ਕੁਛ ਨਾ ਕੁਛ ਹੋਣਾ ਹੀ ਹੈ। ਅਸੀਂ ਨਾਲੇ ਇੰਨਾ ਬਚਾ ਕੇ ਚੱਲੇ ਹਾਂ ਵੀ ਕਿਸੇ ਨੂੰ ਤੇ ਜਵਾਕ ਨੂੰ ਖੰਘ ਨਾ ਲੱਗ ਜੇ, ਪਰ ਫੇਰ ਵੀ ਲੱਗ ਹੀ ਗਈ ਖੰਘ।
ਐਗਜ਼ਾਮਪਲ ਮੈਨੂੰ।
ਹੂੰ
ਮੰਗਣ ਕੀ ਲੱਗਿਆ
ਲੱਗਣ ਦਾ ਪੰਜ ਹਜ਼ਾਰ ਦਾ ਸੂਟ ਆ,
ਪੰਜ ਹਜ਼ਾਰ ਦਾ ਸੂਟ ਤੇ ਮਾਸਾ ਕੁ ਜਿੰਨਾ ਮੁੱਠ ਚ ਆ ਜਾਂਦਾ।
ਰਹੀ ਨਾ ਫਿਰ ਪੰਜ ਹਜ਼ਾਰ ਦਾ ਫਾਇਦਾ ਹੈ।
ਹੌਲੀ।
ਇੱਧਰ ਦੇਖ।
ਇਹ ਸੇਲ ਹੋਈ ਜਾ ਰਹੇ ਥੱਲੇ ਵਾਲੇ।
ਹੋਰ ਇਹਨਾਂ ਪਿੱਛੇ ਤਾਂ ਦੁਨੀਆ ਪਾਗਲ ਹੋਈ ਪਈ ਹੈ।
ਹਾਂ, ਜਿਹੜੇ
ਹੂੰ
ਆਪਾਂ ਪਾਏ ਨੀ ਚਾਅ ਨਾਲ ਜਿਹੜੇ ਸਵਾਰ ਬਣਿਆ ਹੋਇਆ, ਕਹਿੰਦਾ ਕੈਨੇਡਾ ਤੋਂ ਆਇਆ ਸੂਟ। ਇਹ ਕੈਨੇਡਾ ਭੇਜਦੇ,
ਦਿਖਾ ਦਿਖਾਈ ਫਤਿਹ, ਫਤਿਹ ਦਿਖਾਈ
ਸਲਵਾਰ ਦਾ ਕੱਪੜਾ ਹੈ
ਕੈਨੇਡਾ ਭੇਜਣਾ।
ਫਤਿਹ।
ਇਹ ਕੱਪੜਾ ਕੀ ਕੱਪੜਾ ਉਹ ਵੀ ਬੜਾ
ਕਰੇ ਵੀ
ਜੇ ਸੁਣਦਾ ਕਿਤੇ।
ਪਲੇਨ ਹੈ, ਉਹ ਵੀ ਇਹ ਵੀ ਕਰੇਪ ਹੀ ਹੈ ਨਾ।
ਹੂੰ ਇਹ ਵੀ ਕਈ ਤਰ੍ਹਾਂ ਦੀ ਹੈ।
ਹੋਰ
ਇਹ ਘੈਂਟ ਕਨੇਡਾ ਹੈ।
ਫਿਰ ਵਧੀਆ ਕਿਸੇ ਚੀਜ਼ ਦਾ ਫਰਕ ਤਾਂ ਹੁੰਦਾ ਹੀ ਹੈ।
ਪਤਾ ਸਾਨੂੰ ਕੀ ਪਤਾ ਪੁੱਤਰੀ ਇਹਨਾਂ ਚੀਜ਼ਾਂ ਬਾਰੇ।
ਟੇਪ ਨਾ ਦੂੰਗੀ ਮੈਂ ਇਹਨਾਂ ਨੂੰ, ਟੇਪ ਨਾ ਦੂੰਗੀ।
ਹੂੰ
ਜਿਹੜੇ ਕੋਟ ਸੈੱਟ ਨੇ ਨਾ ਹੁਣ ਇਹੋ ਜਿਹੇ ਪ੍ਰਿੰਟ ਹੋਣ ਜਿੱਦਾਂ ਸੋਹਣੇ ਕਾਟਨ ਚ ਹੀ ਐ ਸੋਹਣੇ ਲੱਗਣਗੇ ਉਹ।
ਹਾਂ, ਕਾਟਨ ਚ ਹੋਣ ਨਾ, ਕਾਟਨ ਚ ਹੋਣ।
ਛੱਡੋ ਪੁੱਤਰੀ, ਛੱਡੋ ਛੱਡੋ, ਇੱਕ ਮਿੰਟ।
ਕੀ ਹੋ ਗਿਆ ਫਤਿਹ?
ਚਾਹ ਪਾ ਰੱਖਿਆ ਉਹਨੇ।
ਫਤਿਹ, ਕੀ ਹੋ ਗਿਆ? ਲੜਾਈ ਹੋ ਗਈ?
ਆ ਵੀ ਸੋਹਣਾ ਕਰ, ਚੁੰਨੀ ਦੇਖੀ ਕਿੰਨੀ ਸੋਹਣੀ ਹੈ।
ਹੂੰ, ਕਲਰ ਬੜੇ ਪਿਆਰੇ ਨੇ।
ਦੱਸੋ ਵੀ ਨਹੀਂ ਰੰਗ ਸੋਹਣਾ ਆਹ।
ਅੱਛਾ, ਉਹੀ ਜਿਹੜਾ ਮੈਂ ਫੜਿਆ ਸੀ।
ਸਾਰੇ ਨੂੰ ਖੰਘ ਨੇ ਖਾ ਲਿਆ ਪੂਰਾ।
ਮੈਨੂੰ ਆਹ ਪਸੰਦ ਲੱਗਦਾ
ਇਹ ਪਸੰਦ ਲੱਗਦਾ, ਕਿਹਨੂੰ ਲੈ ਕੇ ਦੇਣਾ?
ਕਿਹਨੂੰ ਲੈ ਕੇ ਦੇਣਾ ਫਿਰ?
ਤੇਰੀ ਵੋਟੀ ਵਾਸਤੇ ਰੱਖ ਲਈਏ, ਤੇਰੀ ਵੋਟੀ ਵਾਸਤੇ।
ਹੈ।
ਮੈਨੂੰ ਆ ਪਸੰਦ ਲੱਗ ਰਿਹਾ।
ਐ
ਕਿ ਮੰਮਾ ਵਾਸਤੇ ਕਿ ਵਹੁਟੀ ਵਾਸਤੇ ਰੱਖੀਏ?
ਬੋਲ
ਰੁਕ ਜਾ।
ਹਾਂ
ਮੰਮਾ ਵਾਸਤੇ ਲੈਣਾ ਕਿ ਆਪਣੀ ਵੋਟੀ ਵਾਸਤੇ ਲੈਣਾ?
ਹਾਂ, ਫਿਰ ਲੈ ਲਓ।
ਕਿੰਨਾ ਸੋਚਣ ਦਿਆ ਦੇਖੋ।
ਯਾਰ, ਇਹਦੀ ਜੇ ਇਹਦੀ ਇਹਦੀ ਵੋਟੀ ਦੇਖ ਕੇ।
ਸਾਗਰ ਦੀ ਰੋਟੀ ਨਹੀਂ ਹੈ।
ਸਾਗਰ ਦੀ ਵੋਟੀ ਵਾਸਤੇ।
ਮੈਂ ਗੈਲੀ ਨੂੰ ਬੇਟਤੀ ਸਾਗਰ ਦੀ ਵਹੁਟੀ ਵਾਸਤੇ ਲੈਣਾ।
ਫਤਿਹ, ਸਾਗਰ ਦੀ ਵੋਟੀ ਨੂੰ ਬਥੇਰੇ ਗਿਫਟ ਦੇਣ ਵਾਲੀ ਦੁਨੀਆ, ਤੂੰ ਆਪਣੀ ਵੋਟੀ ਵਾਸਤੇ ਦੇਖ।
ਨਹੀਂ, ਵੈਸੇ ਤਾਂ ਆਪਣੀ ਮੰਮੀ ਨੂੰ ਦੇ ਦੇਣਾ। ਮਾਮਾ, ਤੁਹਾਡਾ ਸੂਟ।
Thank you.
ਹੈਂ, ਚੱਲ ਗਗਨ, ਹੁਣ ਤੇ
ਲੈ ਮੰਮਾ ਵਾਸਤੇ ਆ।
ਹੈ ਮਾਂ,
ਆ ਤੁਹਾਡਾ ਸੂਟ,
ਸਵਾਣੇ ਦੀ ਲੋੜ।
ਨੀ ਮਾਂ ਸਦਕੇ ਜਾਏ ਨੀ।
ਆ ਮੰਮੀ ਦਾ ਸੂਟ।
ਹਾਏ ਨੀ ਮਾਂ ਸਦਕੇ ਨੀ।
ਅਮਨ, ਆਹ ਵੀ ਪ੍ਰਿੰਟ ਸੋਹਣਾ ਹੀ, ਕਾਟਨ ਚਾਹੇ ਜੋ ਮਿਲਣ ਪ੍ਰਿੰਟ।
ਸਦਕੇ ਜਾਏ ਨੀ।
ਹੂੰ, ਕਾਟਨ ਚ ਮਿਲ ਜਾਣਗੇ।
ਨਹੀਂ, ਇਹ ਗਰਮੀ ਚ ਪੈ ਜਾਣਾ ਕੱਪੜਾ ਬਹੁਤ
ਹੈ ਮਾਂ,
ਇਹ ਜੋਰ ਜੱਟ ਜੋਰ ਜੱਟ ਤਾਂ ਪਈ ਜਾਂਦੀ ਗਰਮੀ ਸਿਆਲ।
ਵਧੀਆ।
ਉਹ ਕੋਟ ਸੈੱਟ ਚ ਵਧੀਆ ਕੋਈ ਚੁੰਨੀ ਨਹੀਂ ਹੋਰ।
ਫਤਿਹ ਦੀ ਵੋਟੀ ਨੇ। ਫਤਿਹ ਓਏ,
ਆਰਡਰ ਕਰਨਾ ਸੀ ਉਹ ਢਿੱਲੋਂ ਵੀਰ ਜੀ ਕਹਿ
ਐ ਕਰੀ, ਐ ਕਰੀ, ਐ।
ਉਹਦਾ ਲਿੰਕ ਭੇਜਿਆ ਤਾਂ ਹੈਗਾ ਸੀ ਆਪਾਂ ਨੂੰ।
ਸਾਗਰ ਦੀ ਮੋਟੀ ਮੈਨੂੰ ਕਹਿੰਦੀ ਆ ਸਲਾਹ।
ਹੂੰ।
ਕਾਹਦਾ ਲਿੰਕ ਲੱਗਿਆ?
ਫਤਿਹ ਦੀ ਵੋਟੀ ਨੇ ਫਤਿਹ ਦੰਦ ਦੇਖੀ
ਉਹਨਾਂ ਨੇ ਕੋਟ ਸੈੱਟ ਵਾਲੇ ਜਿੱਥੇ ਉਹ ਲੈਂਦੇ ਨੇ ਨਾ ਉਹ।
ਹਾਂ।
ਹਿੱਲ ਜਾਣਾ।
ਆ ਵੀ ਰੱਖ ਦੋ।
ਫਿਰ ਦਿਖਾ ਕਿਹੜਾ ਹੈ?
ਕਹਿੰਦੀ ਘਰੇ ਪਾਉਣ ਨੂੰ ਕੁਛ ਨਹੀਂ ਹੈਗਾ ਹੈਗਾ।
ਹਾਂ, ਆਹੋ, ਠੀਕ ਹੈ, ਫਿਰ ਦੇ ਦਾਂਗੇ, ਦੇ ਦੋ ਮੇਰਾ ਪੁੱਤ।
ਉਹਨੇ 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 ਕੀ ਕਰਨਾ? ਸਾਰੇ ਦਿਨ ਤਾਂ ਫੋਨ 'ਚ ਵੜੀ ਰਹਿੰਦੀ ਹੈ।
ਨਹੀਂ ਨਹੀਂ ਜਦੋਂ ਮੈਂ ਕਿਤੇ ਜਦੋਂ ਮੈਂ ਜਿੰਮ ਜਾਨੀ ਆ ਨਾ ਤੇ ਕੁੜੀ ਕੱਲੀ
ਤੇ ਤੂੰ ਨਹੀਂ ਵੜਿਆ ਰਹਿੰਦਾ ਫੋਨ 'ਚ?
ਲੈਪਟਾਪ ਹੈਗਾ ਉਹਦੇ ਕੋਲ।
ਕਰਨ ਦੀ, ਮੈਂ ਫੋਨ ਕਰ ਲਿਆ ਕਰਾਂਗੀ ਵਿਚਾਰੀ ਦਮੂ ਨੂੰ ਕਿ ਦਮਨ, ਤੂੰ ਘਰੇ ਹੀ ਅੱਜ ਸਿਮ।
ਮੇਰੇ ਪਿੱਛੇ ਤੁਹਾਡੇ ਕੋਈ ਥਾਪੜਾ ਮਾਰ ਕੇ ਜਾਊਗਾ।
ਨਹੀਂ ਮਾਰਦਾ, ਤੂੰ ਦੇ ਦੇ ਫਿਰ।
ਨਹੀਂ, ਬਸ ਯਾਰ, ਮੇਰੇ ਕੋਲ ਵੀ ਫੋਨ ਨਹੀਂ ਹੈਗਾ, ਇਹਦੇ ਕੋਲ ਵੀ ਤਾਂ ਹੈਗਾ।
ਹਾਏ ਹਾਏ, ਇਹ ਚ ਕਿਹੜਾ
ਤੂੰ ਕਿਹੜੀ ਮਾਂ ਨੂੰ ਫੋਨ ਕਰਨਾ, ਪਹਿਲਾਂ ਮੈਨੂੰ ਦੱਸ।
ਆ ਤੁਸੀਂ ਨਾ ਜੇ ਵਲੌਗ ਬਣਾਉਣਾ ਹੁੰਦਾ, ਪਾਪੇ ਦੇ ਫੋਨ 'ਚ ਕਰੋ, ਆ ਦਮੂ ਨੂੰ ਆਪਣਾ ਫੋਨ ਤੇ
ਹੈਂ?
ਆ ਝਾਲਰ ਪਰਾਂ ਕਰ ਕੋ।
ਅੱਛਾ, ਤੂੰ ਉਰੇ ਫੜਾ ਫੋਨ,
ਚੱਲ ਚੱਲ।
ਉਦੋਂ ਉਹਦੇ ਨਾਲ ਵੀਡੀਓ ਬਣਾ ਲਿਆ ਕਰੋ, ਫਿਰ ਇਹ ਤੁਹਾਨੂੰ ਮਿਲਦਾ ਨਹੀਂ।
ਉਰੇ ਫੜਾ ਤੂੰ ਆ ਫੋਨ, ਮੈਂ ਲੈ ਕੇ ਜਾਣਾ।
ਫਤਿਹ, ਤੂੰ ਤੂੰ ਕੀ ਕਰਨਾ ਫੋਨ?
ਬਸ, ਮੈਂ ਤਾਂ ਕੁਝ ਕਰਨਾ ਨਹੀਂ, ਬਸ ਮੈਂ ਸਕੂਲ ਚ ਲੱਗ ਜਾ।
ਸਕੂਲ ਤੈਨੂੰ ਵੱਢਣਗੇ ਉਤਰਿਆ ਸਕੂਲ ਵਾਲੇ।
ਹਾਏ, ਉਹਨਾਂ ਨੇ ਫੜ ਲੈਣਾ ਫੋਨ।
ਇਹ ਚ ਕਿਹੜਾ?
ਮੈਂ ਉਹਨਾਂ ਨੂੰ ਕਹੂੰਗਾ, ਮੈਮ ਜੀ, ਇਹ ਮੇਰੇ ਕੰਮ ਵਾਸਤੇ ਹੈ, ਇਹ ਮੇਰਾ ਕੰਪਿਊਟਰ ਦਾ ਕੰਮ ਹੈ।
ਉਰੇ ਆ ਲੂ ਇਹ ਜਾਨੇ।
ਜੇ ਤੁਸੀਂ ਮੈਨੂੰ ਛੇੜਿਆ, ਉਹਨੇ ਫਿਰ ਸਾਰੇ ਮਾਰ ਦੇਣਾ, ਫਿਰ ਪੁਲਿਸ ਇੱਕ ਮਿੰਟ ਆਣੀ।
ਤੂੰ ਪੁਲਿਸ ਨੂੰ ਲਗਾਇਆ ਕਰੇਗਾ ਫੋਨ?
ਆ ਤੂੰ ਫੋਨ ਫੜਾ ਇੱਧਰ, ਪੁਲਿਸ ਲਾ।
ਹਾਂ, ਖੁਦ ਹੀ ਵੱਜੂਗਾ,
ਪੁਲਿਸ ਨੂੰ ਲਾਇਆ ਕਰੇਗਾ? ਐ ਕਿ ਵੱਜ ਖੁਦ ਹੀ ਕਿਵੇਂ ਵੱਜੂਗਾ?
ਸਾਇਰਨ ਵੱਜਣ ਲੱਗ ਜਾਊਗਾ, ਟੀ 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 ਟੀ
ਜਦੋਂ ਤੇਰਾ ਸਕੂਲ ਚ ਉਹਨਾਂ ਨੇ ਫੋਨ ਫੜ ਲਿਆ, ਤੈਨੂੰ ਭੰਨਣਗੇ ਸਕੂਲ ਵਾਲੇ ਫੜ ਕੇ।
ਤੈਨੂੰ ਤਾਂ ਮੈਨੂੰ ਪੁੱਛ ਕਰਨਾ, ਤੈਨੂੰ ਆਪ ਨੂੰ ਕਿਹੜਾ ਜੇ ਉਹਨੇ ਦਮੂ।
ਹਾਂ, ਜੇ ਪੁੱਛ ਕੇ ਆ।
ਗੱਲਾਂ ਦੇਖ ਉਹਦੀਆਂ, ਗੱਲਾਂ ਸੁਣ ਤੂੰ ਉਹਦੀਆਂ।
क्या है?
ਹਾਂ, ਕੀ ਕਹਿੰਦੀ ਦਮੂ ਦੀਦੀ?
ਖਤਮ ਹੈ।
ਦਮੂ ਦੀਦੀ ਕੀ ਕਹਿੰਦੀ?
ਕਹਿੰਦੀ ਮੈਂ
ਨਹੀਂ ਨਹੀਂ, ਕਹਿੰਦੀ ਲੈਣਾ ਮੈਂ ਲਿਆ ਤੈਨੂੰ।
ਨਹੀਂ, ਝੂਠ ਹੈ।
ਫਤਿਹ, ਆਈਫੋਨ ਪੰਦਰਾਂ ਹੈ।
ਮੈਂ ਕਿਹਾ ਵੀ ਅਸੀਂ ਤੇਰਾਂ ਲੱਖ ਰੁਪਈਆ ਲਾਇਆ ਗੱਡੀ ਤੇ,
ਆਈਫੋਨ ਪੰਦਰਾਂ,
ਹੂੰ
ਤੇ ਸੱਠ ਪੰਜਾਹ ਕੇ ਸੱਠ ਹਜ਼ਾਰ ਰੁਪਏ ਲਾਇਆ ਮਰੂਤੀ ਤੇ,
ਆਈਫੋਨ ਕੀ ਕਲੈਰਿਟੀ ਦੇਖੋ, ਕਿੰਨਾ ਸੋਹਣਾ ਕੈਮਰਾ
ਹੂੰ
ਤੇ ਆਪਣਾ ਤੇ ਤੇਰਾਂ ਲੱਖ ਰੁਪਈਆ ਤੇ ਪੰਜਾਹ ਸੱਠ ਹਜ਼ਾਰ ਰੁਪਏ ਖੂਹ ਚ ਗਿਆ।
ਆਈਫੋਨ ਪੰਦਰਾਂ ਦਾ। ਗਾਇਜ਼, ਗਾਇਜ਼,
ਕਿਉਂ?
ਹੁਣ ਉਹਨੂੰ ਬਰੀਜਾ ਨੂੰ ਕੌਣ ਪੁੱਛਦਾ, ਤੇ ਮਰੂਤੀ ਨੂੰ ਤਾਂ ਇੰਡੀਕਾ ਹੀ ਬੜੀ ਮਸ਼ਹੂਰ ਹੋਈ ਪਈ, ਇੱਕ ਇੰਡੀਕਾ ਹੀ ਲੈ ਲੈਂਦੇ ਆਪਾਂ
ਗਾਇਜ਼,
ਹਾਂ, ਸਹੀ ਗੱਲ ਹੈ।
ਗਾਇਜ਼, ਆ ਦੇਖੋ ਆਈਫੋਨ
ਕਿ ਨਹੀਂ?
ਇੰਡੀਕਾ, ਇੰਡੀਕਾ, ਇੰਡੀਕਾ।
ਹਾਂ,
ਪੰਦਰਾਂ ਦਾ ਕੈਮਰਾ ਦੇਖੋ ਕਿੰਨਾ ਸੋਹਣਾ।
ਆਈਫੋਨ ਪੰਦਰਾਂ ਦਾ ਕੈਮਰਾ।
ਫਤਿਹ ਨੇ ਆਈਫੋਨ ਪੰਜਾਹ ਲੈ ਲਿਆ।
ਉਹ ਇੰਡੀਕਾ ਸਾਡੇ ਕੋਲ ਹੁੰਦੀ ਸੀ ਪਹਿਲਾਂ।
ਤਾਂ ਹੀ ਕਹਿੰਦੀ ਉਦੋਂ ਆਪਾਂ ਨੂੰ ਸ਼ਰਮ ਆਉਂਦੀ ਸੀ,
ਉਹਨਾਂ ਨੂੰ ਚਾਹੀਦਾ ਸਾਗਰ ਦੀ, ਉਹਨਾਂ ਨੂੰ ਕਹਿਣਾ ਚਾਹੀਦਾ ਤਾਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਤੇ ਹੁਣ ਨੇ ਆਣੀ ਨਾ।
ਤਾਰ
ਮੈਂ ਤਾਂ ਹੀ ਕਹਿੰਦੀ ਵੀ ਤੇਰਾਂ ਜਿੰਨੇ ਕਿਸੇ ਨੇ ਨਵੀਂ ਗੱਡੀ ਕਢਾਉਣੀ ਤੇ ਕਢਾਉਣ ਚ ਕੋਈ ਫਾਇਦਾ ਨਹੀਂ ਹੈਗਾ, ਚੁੱਪ ਕਰਕੇ ਇੰਡੀਕਾ ਕਢਾਓ ਤੇ ਨਜ਼ਾਰੇ ਲਓ।
ਹੂੰ ਨਾਲੇ ਤਾਂ ਵੀਡੀਓ ਚੱਲਣਗੀਆਂ।
ਸਾਗਰ ਦੀ ਵਹੁਟੀ ਵੀ ਚਾਹੀਦੀ ਨਾਲ।
ਹਾਂ, ਨਹੀਂ, ਸਾਗਰ ਦੀ ਵਹੁਟੀ ਦਾ ਅਗਲਾ ਆਪਣੀ ਬਣਾ ਲੇਗਾ, ਹੋਰ ਕੀ ਹੈ।
ਉਹ ਪੈਸਾ
ਕੀ ਲੱਭਣ ਦਿਆ ਮੇਰੇ ਪਰਸੋਂ ਦੇਖੀ
ਪੈਸੇ ਲੱਭਣ ਡਿਆ ਮੈਂ ਕਦੇ ਕੁਛ ਲੱਭਣ ਡਿਆ ਕਦੇ
ਫਤਿਹ?
ਪੈਸਾ, ਅਬੇ ਪੰਦਰਾਂ ਪ੍ਰੋ ਮੈਕਸ
ਹਾਏ ਪੈ ਅੱਬੇ
ਹੂੰ, ਪ੍ਰੋ ਮੈਕਸ।
ਆ ਲੋ, ਮੋਰੂ ਦੇ ਲੈਣਾ, ਲੈ
ਆ ਪ੍ਰੋ ਮੈਂ
ਆ ਮੈਨੂੰ ਦੇ ਦੇ ਲੈਪਟਾਪ।
ਜਾਓ। ਓਏ ਤੇਰੇ, ਓਏ
ਇੱਧਰ ਕੰਮ ਹੈ ਨਹੀਂ ਕਰਨਾ।
ਹੋ ਗਿਆ, ਹੋ
ਚੋਰੀ, ਓਏ ਬਾਬੂ,
ਤੇਰੇ ਲੈ ਕੇ ਜਾਣਾ ਸਵੇਰੇ।
ਉਧਰ ਵੱਖਰਾ ਕੰਮ ਚੱਲਣ ਦਿਆ, ਇੱਧਰ ਵੱਖਰਾ ਕੰਮ ਚੱਲਣ ਦਿਆ।
ਮੇਰਾ ਕਰਾ।
ਅਮਣਾ ਚੱਲਦਾ ਨਹੀਂ
ਪੱਕਾ ਨਹੀਂ ਖਤਮ ਹੋਇਆ ਤੇ ਚੌਵੀ ਅਪ੍ਰੈਲ ਨੂੰ
ਚੱਲਦਾ ਚਾਰਜ ਨਹੀਂ ਲਾਇਆ ਵਿਚਾਰੇ ਨੇ, ਤੇ ਚੱਲਣਾ ਕਿੱਥੇ ਹੋਣਾ ਚਾਰਜਰ ਵੀ ਇੱਥੇ ਕਿਤੇ।
ਇਹਦਾ ਚਾਰਜਰ ਹੈਗਾ? ਚੱਲ ਇਹ ਤਾਂ ਦੇ ਫਿਰ ਮੈਨੂੰ।
ਹੂੰ, ਦਸ ਵੱਜ ਗਏ ਆਪਾਂ ਨੂੰ
ਆ ਮੈਂ ਆਪਣਾ ਸਮਾਨ ਇੱਥੇ ਪਾਈ ਜਾ ਰਹੀ ਆ, ਪਰਸ ਰੱਖਿਆ ਆਪਾਂ।
ਇਹਦੀ ਤੇ ਬੈਟਰੀ ਜਦੋਂ ਦੇਖੋ ਡਾਊਨ ਹੀ ਰਹਿੰਦੀ ਹੈ।
ਇੱਥੇ ਬੈਠੇ ਆਂ।
ਅਮਨ ਲੈ ਜਾ ਇਹ।
ਲੈ ਜਾ, ਮੈਂ ਤਾਂ ਕੀ ਕਰਨਾ, ਮੈਂ ਦੂਜਾ ਲੈਣਾ ਇੱਕ ਸਿੰਪਲ। ਇੱਥੇ ਆਈਫੋਨ 'ਚ ਸਿਮ ਪਾ ਰੱਖੀ ਹੈ, ਇਹ 'ਚ ਤਾਂ ਫਿਰ ਉਹ ਤੇ WhatsApp ਨਹੀਂ ਚੱਲਣਾ ਹੈਗਾ ਮੇਰਾ।
ਇਹਦੇ ਚ ਕੀ ਪਾ ਰੱਖੀ?
ਕੁਝ ਵੀ ਨਹੀਂ ਇਹ 'ਚ ਤਾਂ ਖਾਲੀ ਤਾਂ।
ਮੈਂ ਤਾਂ ਸਿਮ ਲੈ ਲਾਂਦੀ ਨਹੀਂ।
ਯਾਰ, ਕਿਹਦਾ ਬਹਿਣਾ ਕਿ ਕਮਰੇ 'ਚ ਬਹਿ ਜਾਈਏ ਫਿਰ?
ਇੱਥੇ ਕਮਰਾ ਹੀ, ਹੋਰ ਕੀ ਹੋਵੇ
ਉਹ ਇੱਥੇ ਹੁਣ ਤੂੰ ਨਹੀਂ ਬਾਹਰ ਛੱਪੜ ਸੜਕ ਤੇ ਬੈਠੀ ਆ।
ਨਹੀਂ, ਮੈਂ ਚਾਰਜਰ ਲਾ ਕੇ ਬਹਿਣਾ ਲੈਪਟਾਪ ਨਾਲ।
ਅੱਛਾ, ਉਹ ਥ੍ਰੀ ਪਿਨਰ ਪਿਆ ਹੋਣਾ ਕਿਤੇ, ਲਾ ਲੈ।
ਇੱਥੇ? ਉਹ ਬੋਰਡ ਲਾ ਲੈਣਾ।
ਪਤਾ ਕੀ ਫਰੋਲਾ ਫਰਾਲੀ ਕਰਨਾ ਮੇਰੇ ਪਰਸ ਦੀ ਉੱਤੇ।
ਨਹੀਂ ਪਤਾ ਨਹੀਂ ਕੀ ਗਾ ਵੀ ਕੱਢ ਕੇ ਸਿੱਟਤਾ।
ਐ ਕਰ, ਤੂੰ ਸਾਈਡ ਚੇਂਜ ਕਰ ਲੈ।
ਮੈਂ ਦਵਾਈ ਖਾਣੀ ਹੈ ਤੇ ਮੈਂ ਦੇ ਜਦੋਂ ਮੈਨੂੰ ਨੀਂਦ ਆ ਗਈ।
ਆ ਲਓ ਫਿਰ ਫੜੋ।
ਤੇ ਦਵਾਈ ਉੱਥੇ ਬਹਿ ਕੇ ਖਾਧੀ ਹੋਣੀ।
ਆ ਲੈ।
ਇਹ ਨਹੀਂ ਪੁੱਤ ਮੇਰੀ ਦਵਾਈ ਹੈਗੀ, ਮੈਂ ਪੀਣ ਵਾਲੀ ਦਵਾਈ ਲੈਂਦੀ, ਖੰਘ ਵਾਲੀ, ਉਹ ਪੀਣੀ ਆ।
ਆਹ।
ਕੀ ਅੱਜ ਮੈਂ ਛੋਟੀ ਜਿਹੀ ਚਿੜੀ ਨਹੀਂ
ਪੁੱਤ ਪਰਚੀਆਂ ਵਿੱਚੇ ਰਹਿੰਦੇ ਸਾਰੀਆਂ।
ਪਤਾ।
लगे आगे।
ਲਓ।
अरे ये तो भीख मांगते थे यार, अब देखो कितने अच्छे बन गए, आपके हाथ जोड़ेंगे आपके आगे।
तो हमने कहा ये सब सुनने के लिए गांव में घर बनाना है क्या? हमने तो अपने कंफर्ट के लिए घर बनाना।
ਕਹਿੰਦਾ ਕਹਿੰਦਾ ਸ਼ਹਿਰ 'ਚ ਤੁਸੀਂ ਪਾਓਗੇ ਤਾਂ ਕਿਹਨੇ ਦੇਖਣਾ ਤੁਹਾਡਾ?
ਹਾਂ, ਗਾਉਂ 'ਚ ਘਰ ਬਣਾਉਣ ਦਾ ਬਹੁਤ ਫਾਇਦਾ। ਸ਼ਹਿਰ ਤੁਹਾਡਾ ਕੋਈ ਘਰ ਨਹੀਂ ਰਹੀ, ਪਿੰਡ ਦੀ ਫਿਰਨੀ ਤੇ ਕੋਠੀ ਪਾਈ ਹੋਵੇ ਨਾ, ਉਹਦਾ ਸਵਾਦ ਵੱਖਰਾ ਹੀ ਹੁੰਦਾ।
ਤੇ ਅਸੀਂ ਕਿ ਅਸੀਂ ਕਿਸੇ ਨੂੰ ਦਿਖਾਣਾ, ਅਸੀਂ ਕਿਸੇ ਨੂੰ ਦਿਖਾਣਾ ਕਿਉਂ?
ਨਹੀਂ ਦਿਖਾਉਣਾ ਨਹੀਂ, ਬਸ ਆਪਣੇ ਮਨ ਦੀ ਸੈਟੀਸਫੈਕਸ਼ਨ ਹੁੰਦੀ ਵੀ ਆਪਾਂ ਕੋਠੀ ਪਾਈ ਬਸ, ਕਿ ਨਹੀਂ ਭਾਜੀ?
ਇਹ ਅੰਦਰੋਂ ਹੀ
ਨਹੀਂ ਨਹੀਂ ਨਹੀਂ,
ਅੰਦਰੋਂ ਫੀਲਿੰਗ ਜਿਹੜੀ ਹੁੰਦੀ ਨਾ, ਉਹ ਬੜੀ ਵਧੀਆ ਲੱਗਦੀ ਹੈ।
ਹੁੰਦਾ।
ਕਹਿੰਦਾ ਪਿੰਡ 'ਚ ਪਾਓ, ਕਹਿੰਦਾ ਪਿੰਡ 'ਚ ਪਾਓ ਕੋਠੀ ਕਹਿੰਦਾ।
ਹਾਂ, ਬਸ ਪਿੰਡ 'ਚ ਘਰ ਪਾਉਣਾ। ਸਾਡਾ ਪਤਾ ਨਹੀਂ ਕਿੱਧਰ ਟੌਪਿਕ ਚੱਲਣ ਦਿਆ ਸੀ ਤੇ ਕਿੱਥੋਂ ਕਿੱਥੇ ਆ ਗਏ ਸੀ। ਸਾਡਾ ਕੋਈ ਦੀਨ ਇਮਾਨ ਨਹੀਂ ਹੈਗਾ ਹੁਣ ਇਹ ਸ਼ਹਿਰ 'ਚ।
ਸਾਰੀ ਉਮਰ ਫੌਜ ਚ ਰਹੇ ਚਾਲੀ ਸਾਲ, ਤੇ ਉਦੋਂ ਡੈਡੀ ਨੂੰ ਕਿਹਾ ਨਹੀਂ ਕਿ ਡੈਡੀ ਸਾਨੂੰ ਪਿੰਡ 'ਚ ਘਰ ਪਾ ਦੇ।
ਹਾਂ, ਹੁਣ ਸਾਡੇ ਵਾਰੀ ਪਿੰਡ 'ਚ ਆ ਕੇ ਡਿੱਗੇ।
ਉਦੋਂ ਕਿਹਾ ਨਹੀਂ, ਹੁਣ ਸਾਡੇ ਵਾਰੀ ਪਿੰਡ 'ਚ ਆ ਕੇ ਬਹਿ ਗਏ ਜਦੋਂ ਬੱਚੇ ਪੜ੍ਹਾਉਣ ਦਾ ਟਾਈਮ ਸੀ।
ਹੁਣ ਸਾਨੂੰ ਪਤਾ ਸਾਡੀ ਇੱਕ ਲੱਤ ਸੁਨਾਮ ਸ਼ਹਿਰ ਹੁੰਦੀ ਤੇ ਇੱਕ ਸਾਡੀ ਪਿੰਡ ਹੁੰਦੀ ਹੈ, ਤੇ ਬੱਚੇ ਵਿਚਾਰੇ ਸਾਡੇ ਅੱਧੀਆਂ ਚੀਜ਼ਾਂ ਨੂੰ ਸਹਿਕਦੇ ਰਹਿ ਜਾਂਦੇ, ਤੇ ਕਈ ਵਾਰ ਅੱਧੀ ਰਾਤ ਨੂੰ ਬੱਚੇ ਦੱਸਦੇ ਕਿ ਸਵੇਰੇ ਸਕੂਲ ਦੇ ਵਿੱਚ ਆਹ
ਹਾਂ
ਅੱਧੀਆਂ ਜੇ ਤੁਸੀਂ ਤੁਰ ਜਾਂਦੇ ਨਾ, ਮੈਨੂੰ ਪਤਾ ਮੈਂ ਇਹਨਾਂ ਦੋਨਾਂ ਨਾਲ ਵਿਚਾਰਿਆਂ ਨਾਲ ਕਿਵੇਂ ਐਡਜਸਟ ਕਰਦੀ।
ਚਾਹੀਦਾ ਸੀ।
ਪੁੱਛ, ਕਦੀ ਤਾਂ ਇਹਨਾਂ ਨੂੰ ਮੈਂ ਭੱਜ ਕੇ ਪੈ ਜਾਊਂਗੀ, ਫੇਰ ਮੈਂ ਸੋਚਦੀ, ਫੇਰ ਮੈਂ ਇਹਨਾਂ ਦੇ ਕੋਲ ਜਾ ਕੇ ਬਹਿ ਜਾਵਾਂਗੀ, ਨਾ ਮੇਰਾ ਪੁੱਤ, ਮੈਂ ਤੁਹਾਨੂੰ ਭੱਜ ਕੇ ਪੈ ਜਾਨੀ ਆ, ਤੁਸੀਂ ਜਾਣਾ ਵੀ ਕਿੱਥੇ ਆ?
ਨਾ ਨਾ ਨਾ, ਮੈਂ ਸੋਚਣ ਦੀ ਕਿਤੇ ਬੱਚੇ ਵਿਚਾਰੇ ਪੜ੍ਹਦੇ ਹੁੰਦੇ ਕਿਤੇ ਲਾਗੇ ਕਿਤੇ ਪਿੰਡਾਂ 'ਚ। ਹੋਰ ਤਾਂ ਯਾਰ ਸਾਰਾ ਕੁਝ ਠੀਕ ਹੈ, ਬੱਚਿਆਂ ਨੂੰ ਸਹੂਲਤਾਂ ਨਹੀਂ ਹੈਗੀਆਂ, ਕੋਈ ਟਿਊਸ਼ਨ ਨਹੀਂ, ਕੋਈ ਕੁਛ ਨਹੀਂ।
ਕਿੰਨਾ ਵੱਜਦਾ?
ਚਲੋ ਹੁਣ ਸਾਡਾ ਟੌਪਿਕ ਹੋਰ ਚੱਲ ਪਿਆ, ਸੀਰੀਅਸ ਹੋ ਗਿਆ, ਫਿਰ ਤੁਹਾਨੂੰ ਮਿਲਦੇ ਆ।
ਹਾਂ।